ਲੋ ਵੀ ਪੰਜਾਬੀਓ, ਆਪਣਾ ਕੰਮ ਸੀ ਫਾਰਮ ਤੇ ਪੈਸੇ ਲਾਉਣਾ। ਆਪਾਂ ਖੂਬ ਮਿਹਨਤ ਕੀਤੀ ਤੇ ਫਾਰਮ ਖੜ੍ਹਾ ਕਰਤਾ, ਬਹੁਤ ਪੈਸਾ ਲੱਗਿਆ ਇਹਦੇ ਉੱਤੇ। ਜਿਹੜਾ ਮੇਰਾ ਕੰਮ ਸੀ ਉਹ ਮੈਂ ਕਰ ਦਿੱਤਾ। ਹੁਣ ਹੈਗਾ ਵਾ ਤੁਹਾਡਾ ਕੰਮ। ਤੁਹਾਡਾ ਕੰਮ ਇਹ ਆ ਕਿ ਦੁੱਧ, ਘਿਓ, ਮੱਖਣ, ਲੱਸੀ, ਦਹੀਂ, ਜਿਹੜੀ ਚੀਜ਼ ਕਹੋਗੇ ਤਿਆਰ ਕਰਕੇ ਦੇਵਾਂਗੇ। ਸ਼ੁੱਧ ਸ਼ੁੱਧ ਦੁੱਧ ਦੀ ਕੰਪਨੀ ਖੋਲ੍ਹਣ ਦਾ ਇਰਾਦਾ ਆਪਣਾ ਵੀ ਆਪਾਂ ਨੇ ਹਰ ਸ਼ਹਿਰ ਵਿੱਚ ਆਪਣਾ ਜਿਹੜਾ ਫਾਰਮਰ ਆ ਉਹਦੀ ਆਪਦੀ ਹੋਵੇ ਵੀ ਸ਼ੁੱਧ ਦੁੱਧ, ਸ਼ੁੱਧ ਘਿਓ, ਦਹੀਂ, ਲੱਸੀ, ਮੱਖਣ, ਪਨੀਰ, ਸਾਰਾ ਕੁਝ ਸ਼ੁੱਧ ਮਿਲੂਗਾ। ਵੱਡਾ ਕੰਮ ਕਰਨ ਦਾ ਇਰਾਦਾ ਵਾ ਦੁੱਧ ਤੇ, ਤੇ ਉਹ ਤੁਹਾਡੀ ਸਪੋਰਟ ਨਾਲ ਹੀ ਹੋਣਾ। ਇਸ ਲਈ ਬੇਨਤੀ ਆ ਸਾਰਿਆਂ ਨੂੰ ਵੀ ਭਾਈ ਸਾਰੇ ਭਾਈ ਸਪੋਰਟ ਕਰੋ ਤੇ ਸਾਡਾ ਦੁੱਧ, ਘਿਓ, ਮੱਖਣ, ਦਹੀਂ, ਪਨੀਰ ਦਾ ਕੰਮ ਚਲਾਓ। ਬਿਲਕੁਲ 100% ਸ਼ੁੱਧ ਮਿਲੂਗਾ। ਤੇ ਮੇਰਾ ਚੈਨਲ ਬਣਿਆ ਹੋਇਆ ਥਿੰਦ ਡੇਅਰੀ ਫਾਰਮ ਦੇ ਨਾਂ ਤੇ, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਤੇ ਜੇ ਕਿਸੇ ਕੋਲ ਸਹੀ ਸਲਾਹ ਹੋਵੇ ਤਾਂ ਉਹ ਵੀ ਜ਼ਰੂਰ ਦਿਓ ਵੀ ਅਸੀਂ ਕਿਹੜੇ ਤਰੀਕੇ ਨਾਲ। ਹੁਣ ਅਸੀਂ ਵੀਡੀਓ ਤਾਂ ਪਾਈ ਜਾਂਦੇ ਹਾਂ। ਪਿੰਦੀ ਸਿੱਧੂ ਨੂੰ ਵੀ ਕੱਲ੍ਹ ਸੱਦਿਆ ਸੀਗਾ, ਉਹਦੇ ਕੋਲ ਵੀ ਵੀਡੀਓ ਅਪਲੋਡ ਕਰਾਈ। ਉਹਦੇ ਕੋਲ ਤਾਂ ਹੁਣ ਰੋਜ਼ ਹੀ ਦੂਏ ਤੀਏ ਦਿਨ ਵੀਡੀਓ ਜ਼ਰੂਰ ਅਪਲੋਡ ਕਰਾਇਆ ਕਰਾਂਗੇ। ਇਸ ਲਈ ਸਾਰਿਆਂ ਨੂੰ ਬੇਨਤੀ ਆ ਬਈ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਅਸੀਂ ਸ਼ੁੱਧ ਚੀਜ਼ਾਂ ਵੇਚਣੀਆਂ, ਬਿਲਕੁਲ 100% ਸ਼ੁੱਧ, ਕੋਈ ਵਿੱਚ ਮਿਲਾਵਟ ਨਹੀਂ ਹੋਊਗੀ, ਜਿੱਥੋਂ ਕੋਈ ਮਰਜ਼ੀ ਚੈੱਕ ਕਰਾ ਲਵੇ। ਘਿਓ, ਦੁੱਧ, ਦਹੀਂ, ਮੱਖਣ, ਪਨੀਰ, ਸਾਰਾ ਕੁਛ ਐ ਬਿਲਕੁਲ ਸ਼ੁੱਧ ਦੇਵਾਂਗੇ। ਫਾਰਮ ਤੇ ਪੈਸੇ ਲਾਉਣੇ ਸੀ, ਉਹ ਮੇਰਾ ਕੰਮ ਆ, ਮੈਂ ਲਾ ਦਿੱਤੇ। ਮਿਹਨਤ ਕਰਨੀ ਸੀ, ਉਹ ਮੇਰਾ ਕੰਮ ਮੈਂ ਕਰ ਦਿੱਤਾ। ਬਰੀਡ ਖੜ੍ਹੀ ਕਰਨੀ ਸੀ, ਉਹ ਮੇਰਾ ਕੰਮ ਮੈਂ ਕਰ ਦਿੱਤਾ। ਹੁਣ ਕੰਮ ਰਹਿ ਗਿਆ ਤੁਹਾਡਾ ਸਪੋਰਟ ਕਰਨ ਦਾ, ਉਹ ਤੁਸੀਂ ਕਰੋ। ਤੁਹਾਡੇ ਅੱਗੇ ਰਿਕੁਐਸਟ ਆ, ਜਿੰਨੀ ਵੀ ਹੋ ਸਕਦਾ ਵੱਧ ਤੋਂ ਵੱਧ ਸਪੋਰਟ ਕਰੋ ਤੇ ਜੇ ਕੋਈ ਵਧੀਆ ਸਲਾਹ ਦੇ ਸਕਦਾ ਤਾਂ ਜ਼ਰੂਰ ਦਿਓ, ਕਿਉਂਕਿ ਅਸੀਂ ਤੁਹਾਡੀ ਸਪੋਰਟ ਤੋਂ ਬਗੈਰ ਨਹੀਂ ਹੁਣ ਇਹਨੇ ਅੱਗੇ ਵਧਣਾ। ਅਸੀਂ ਤਾਂ ਚੰਗੇ ਟੀਕੇ ਭਰਾ ਕੇ ਚੰਗੇ ਪਸ਼ੂ ਖੜ੍ਹੇ ਕਰ ਸਕਦੇ ਹਾਂ। ਜੇ ਸ਼ੁੱਧ ਚੀਜ਼ ਤੁਸੀਂ ਖਰੀਦੋਗੇ ਤਾਂ ਸ਼ੁੱਧ ਵਿਕੂਗੀ, ਨਹੀਂ ਤਾਂ 30-40 ਰੁਪਏ ਦੁੱਧ ਵੀ ਨਕਲੀ ਬਣੀ ਜਾਂਦਾ ਵਾ ਤੇ ਪਨੀਰ ਵੀ 150 ਨੂੰ ਮਿਲੀ ਜਾਂਦਾ ਵਾ ਨਕਲੀ। ਤੇ ਹਰੇਕ ਚੀਜ਼ ਨਕਲੀ ਜਿਹੜੀ ਉਹ ਤਾਂ ਫਿਰ ਬਹੁਤ ਸਸਤੇ ਰੇਟ ਤੇ ਪਈ ਜਾਂਦੀ, ਤੇ ਜਿਹੜੀ ਅਸਲੀ ਆ ਉਹਦਾ ਰੇਟ ਤਾਂ ਬਈ ਲੱਗੂਗਾ ਹੀ, ਉਹਦਾ ਰੇਟ ਤਾਂ ਭਰਨਾ ਹੀ ਪਊਗਾ। ਇਸ ਲਈ ਸਾਰਿਆਂ ਨੂੰ ਬੇਨਤੀ ਆ ਕਿ ਇੱਕ ਦੂਜੇ ਨੂੰ ਕਹੋ ਵੀ ਬਈ ਹਰੇਕ ਪੰਜਾਬੀ ਪੰਜਾਬੀ ਦੀ ਸਪੋਰਟ ਕਰੇ। ਜਿਹੜੇ ਪਿੰਡ 'ਚ ਵੀ ਫਾਰਮ ਆ, ਉਸ ਫਾਰਮ ਵਾਲੇ ਕੋਲ ਦੁੱਧ ਲਓ, ਡੇਅਰੀ ਵਾਲੇ ਕੋਲ, ਦੋਧੀ ਕੋਲ, ਕਿਸੇ ਕੋਲ ਦੁੱਧ ਨਾ ਲਓ। ਕਿਸੇ ਦੇ ਘਰੇ ਵੀ ਪ੍ਰੋਗਰਾਮ ਹੋਵੇ, ਵਿਆਹ ਹੋਵੇ, ਅਖੰਡ ਪਾਠ ਹੋਵੇ, ਕੋਈ ਨਿੱਕਾ ਮੋਟਾ ਜਿੰਨਾ ਵੀ ਪ੍ਰੋਗਰਾਮ ਆ, ਜਿਹਦੇ ਘਰੇ ਫਾਰਮ ਆ ਉਹਨੂੰ ਕਹੋ ਭਾਈ ਸਾਨੂੰ ਸ਼ੁੱਧ ਚੀਜ਼ ਤਿਆਰ ਕਰਕੇ ਦੇ। ਇਹ ਨਹੀਂ ਵੀ ਸਾਰੇ ਮੇਰੇ ਕੋਲ ਹੀ ਆਉਣ, ਮੈਂ ਕਿੰਨਿਆਂ ਕੁ ਨੂੰ ਪੂਰਾ ਕਰ ਲੂੰਗੀ? ਮੇਰੇ ਕੋਲ ਕੁਆਂਟਲ 2 ਕੁਆਂਟਲ ਦੁੱਧ ਹੋਊਗਾ।
ਸਾਰਿਆਂ ਨੂੰ ਸਪੋਰਟ ਕਰੋ ਇੱਕ ਦੂਜੇ ਨੂੰ, ਹਰੇਕ ਪਿੰਡ ਵਿੱਚ ਹਰੇਕ ਬੰਦਾ ਹਰੇਕ ਨੂੰ, ਜਿਹੜਾ ਪਿੰਡ ਵਿੱਚ ਜਾਂ ਕਿਸੇ ਦੇ ਵੀ ਘਰੇ ਪ੍ਰੋਗਰਾਮ ਆ, ਜਿਹਦੇ ਕੋਲ ਫਾਰਮ ਆ ਉਹਦੇ ਕੋਲ ਚੀਜ਼ ਲਓ, ਦੂਸਰੇ ਕੋਲ ਚੀਜ਼ ਹੀ ਨਾ ਲਓ। ਨਕਲੀ ਚੀਜ਼ਾਂ ਆਪੇ ਸਰਕਾਰਾਂ ਨੇ ਨਹੀਂ ਕੁਝ ਵੀ ਕਰਨਾ, ਇਹ ਤੁਹਾਨੂੰ ਆਪ ਨੂੰ ਹੀ ਪੰਜਾਬੀਓ ਕਰਨਾ ਪੈਣਾ, ਜੋ ਵੀ ਕਰਨਾ ਪੈਣਾ।